ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਤਨਾਮ ਦਾਊ ਹੈ। ਅੱਜ ਅਸੀਂ ਪੰਜਾਬ ਏਜੰਡਾ ਫੋਰਮ ਵੱਲੋਂ ਜਿਹੜੀ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਹਾਂ। ਮੈਂ ਥੋੜੀ ਇੰਟਰੋਡਕਸ਼ਨ ਦੇਦਾ। ਮੇਰੇ ਨਾਲ ਸੇਵਾ ਸਿੰਘ ਜੀ ਹੈ ਪੰਜਾਬ ਏਜੰਡਾ ਫੋਰਮ ਤੋਂ, ਮੈਡਮ ਸੁੰਦਰ ਸਿੰਘ ਜੀ ਹੈ ਕੈਨੇਡਾ ਤੋਂ। ਅੱਜ ਜਿਹੜੀ ਗੱਲਬਾਤ ਕਰਾਂਗੇ, ਇੱਕ ਸੰਸਥਾ ਹੈ ਕੈਨੇਡਾ ਜਿਹੜੀ ਐਲਪਸ ਹੇਵਰਥ ਸੈਂਟਰ ਫਾਰ ਵਿਮਨ, ਜਿਹੜੀ ਏਸ਼ੀਅਨ ਔਰਤਾਂ, ਖਾਸ ਕਰਕੇ ਪੰਜਾਬੀ ਔਰਤਾਂ ਨਾਲ ਉੱਥੇ ਜੋ ਹਾਲਾਤ ਵਾਪਰ ਰਹੇ ਹੈ, ਉਹਨਾਂ 'ਚ ਇਹ ਸੰਸਥਾ ਮਦਦ ਕਰਦੀ ਹੈ। ਔਰ ਇਹ ਨਵੀਂ ਸੰਸਥਾ ਨਹੀਂ ਹੈ, 33 ਸਾਲ ਪੁਰਾਣੀ ਸੰਸਥਾ ਹੈ। ਇਹ ਜਿਹੜੀ ਸੰਸਥਾ ਖੜੀ ਹੋਈ ਸੀ ਇੱਕ ਬ੍ਰਿਟਿਸ਼ ਟਾਈਮ ਦੇ ਵਿੱਚ, ਅੰਗਰੇਜ਼ਾਂ ਦੇ ਜ਼ਮਾਨੇ 'ਚ, ਇੱਕ ਇੰਡੀਆ 'ਚ ਕੋਈ ਮਿਨਿਸਟਰ ਸੀਗੇ ਅੰਗਰੇਜ਼, ਉਹਨਾਂ ਦੀ ਬੇਟੀ ਸੀ ਇਹ। ਉਹ ਫਿਰ ਇੱਥੋਂ ਚਲੇ ਗਏ ਇੰਗਲੈਂਡ, ਉੱਥੇ ਸਟੱਡੀ ਕੀਤੀ, ਬਾਅਦ 'ਚੋਂ ਕੈਨੇਡਾ ਚਲੇ ਗਏ। ਕੈਨੇਡਾ 'ਚ ਉਹਨੇ ਦੇਖਿਆ ਕਿ ਕਿਸ ਤਰੀਕੇ ਨਾਲ ਔਰਤਾਂ ਨਾਲ ਉੱਥੇ ਜੋ ਹਾਲਾਤ ਵਾਪਰਦੇ ਆ, ਤੇ ਅੱਜ ਤਾਂ ਹਾਲਾਤ ਬਦਲ ਗਏ ਆ, ਤੇ ਉਹਨਾਂ ਨੇ ਸੋਚਿਆ ਕਿ ਅਸੀਂ ਮਦਦ ਕਰੀਏ। ਤੇ ਅੱਜ ਪੰਜਾਬ 'ਚ ਇਸ ਲਈ ਗੱਲ ਕਰ ਰਹੇ ਹਾਂ ਕਿ ਪੰਜਾਬੀ ਔਰਤਾਂ ਨਾਲ ਉਦੋਂ ਜ਼ਿਆਦਾ ਮਾੜੇ ਹਾਲਾਤ ਸੀਗੇ ਤੇ ਉਹ ਹੁਣ ਬਦ ਤੋਂ ਬਦਤਰ ਹੋਏ ਆ। ਉਸ ਮਾਮਲੇ 'ਚ ਗੱਲਬਾਤ ਕਰਨਗੇ ਜਿਹੜੇ ਆਪਣੇ ਕੋਲ ਮੈਡਮ ਸੁੰਦਰ ਸਿੰਘ ਜੀ ਬੈਠੇ ਆ। ਤੇ ਸਾਨੂੰ ਮਾਣ ਪ੍ਰਾਪਤ ਹੋਇਆ ਕਿ ਪੰਜਾਬ ਦੇ ਵਿੱਚ ਅਵੇਅਰਨੈਸ ਲੈਣ ਵਾਸਤੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਜਾਗਰਤ ਕਰਨ ਵਾਸਤੇ ਇਹ ਸੰਸਥਾ ਉੱਥੇ ਵੀ ਕੰਮ ਕਰਦੀ ਹੈ ਤੇ ਪੰਜਾਬ 'ਚ ਪਹਿਲੀ ਵਾਰੀ ਇਹ ਇਸ ਤਰੀਕੇ ਨਾਲ ਗੱਲਬਾਤ ਕਰਨ ਲੱਗੇ ਆ। ਤੇ ਉਮੀਦ ਹੈ ਕਿ ਪੰਜਾਬ ਦੇ ਲੋਕਾਂ ਨੂੰ ਤੇ ਹੋਰ ਲੋਕਾਂ ਨੂੰ ਇਹਨਾਂ ਦਾ ਜਿਹੜੀ ਮਦਦ ਮਿਲੇਗੀ। ਤੇ ਮੈਂ ਗੱਲ ਕਰਦਾ ਕਿ ਹੁਣ ਮੈਡਮ ਜਿਹੜੀ ਆਪਣੀ ਗੱਲ ਖੁਦ ਕਰਨਗੇ। ਧੰਨਵਾਦ ਜੀ।
Thank you Satnam ਜੀ। ਸਭ ਤੋਂ ਪਹਿਲਾਂ ਮੈਂ ਰਜਿੰਦਰ ਟੱਕਰ ਸਾਹਿਬ, ਜੋ ਪੰਜਾਬ ਦਸਤਾਵੇਜ਼ ਚੈਨਲ ਦੇ ਹਨ, ਉਹਨਾਂ ਨੂੰ ਹੋਰ ਪੰਜਾਬ ਏਜੰਡਾ ਫੋਰਮ ਨੂੰ thanks ਕਰਦੀ ਹਾਂ ਜੋ ਤੁਸੀਂ ਸਾਨੂੰ ਓਪਰਚੁਨਿਟੀ ਦਿੱਤੀ ਹੈ, ਅਸੀਂ ਇੱਥੇ ਆ ਕੇ chandigarh ਵਿੱਚ ਤੇ ਮੀਡੀਆ ਨਾਲ ਗੱਲ ਕਰੀਏ ਤੇ ਹੋਪਫੁਲੀ ਜਿਹੜੇ ਪੰਜਾਬ ਦੇ ਪੇਰੈਂਟਸ ਹਨ, ਬੱਚੇ, ਯੂਥ ਹਨ ਜੋ ਪਲਾਨ ਕਰ ਰਹੇ ਹਨ ਕੈਨੇਡਾ ਜਾਣ ਵਾਸਤੇ, ਤੇ ਉਹਨਾਂ ਨੂੰ ਇੱਕ ਮੈਸੇਜ ਜਾਏ ਕਿ ਕੈਨੇਡਾ ਵਿੱਚ ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਦੇ ਹਾਲਾਤ ਹਨ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਹਨ ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ, ਹੋਰ ਜਿਹੜੇ ਜਾਣ ਵਾਲੇ ਹਨ ਬੱਚੇ ਇੱਧਰੋਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ। ਮੇਰਾ ਨਾਮ ਸੁੰਦਰ ਸਿੰਘ ਹੈ, ਜਿਸ ਤਰ੍ਹਾਂ ਸਤਨਾਮ ਸਿੰਘ ਜੀ ਨੇ ਦੱਸਿਆ। ਮੈਂ ਪਟਨਾ ਸਾਹਿਬ ਵਿੱਚ ਪੈਦਾ ਹੋਈ ਸੀ ਤੇ ਮੈਨੂੰ ਇੰਟਰਸਟ ਹੈ ਸਿੱਖ ਹਿਸਟਰੀ ਵਿੱਚ, ਮਿਊਜ਼ੀਕਲ ਸ਼ਬਦ ਹਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ, ਤੇ ਪਟਨਾ ਸਾਹਿਬ ਤਖਤ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਬੜੀ ਛੋਟੀ ਉਮਰ ਤੋਂ ਕਰਦੀ ਸਾਂ। ਉੱਥੇ ਭਾਈ ਜੋਗਿੰਦਰ ਸਿੰਘ ਜੀ ਸਨ ਜੋ ਤਖਤ ਦੇ ਰਾਗੀ, ਤਖਤ ਸਾਹਿਬ ਦੇ ਰਾਗੀ ਸਨ, ਜੋ ਭਾਈ ਸੰਤਾਨ ਸਿੰਘ ਜੀ ਨਾਲ ਕੀਰਤਨ ਕਰਦੇ ਰਹੇ ਹਨ। ਉਹ ਸਾਨੂੰ ਕੀਰਤਨ ਸਿਖਾਉਂਦੇ ਸੀ ਤੇ ਅਸੀਂ ਉੱਥੇ ਗੁਰਦੁਆਰੇ ਵਿੱਚ ਕਾਫੀ ਐਕਟਿਵ ਸਾਂ। ਮੇਰੀ ਉਮਰ ਸੀ 16 ਸਾਲ ਦੀ ਜਦੋਂ ਅਸੀਂ ਕੈਨੇਡਾ ਮੂਵ ਕਰ ਗਏ ਤੇ ਉੱਥੇ ਮੈਨੂੰ ਕੈਨੇਡਾ ਗਏ ਹੁਣ 52 ਇਅਰਸ ਤੋਂ ਜ਼ਿਆਦਾ ਹੋ ਗਏ ਹਨ।
ਮੈਂ ਇੱਕ ਐਗਜ਼ੀਕਿਊਟਿਵ ਡਾਇਰੈਕਟਰ ਹਾਂ ਇੱਕ NGO ਦੀ। ਜਿਸ ਤਰ੍ਹਾਂ ਸਤਨਾਮ ਜੀ ਨੇ ਦੱਸਿਆ, ਆਰਗੇਨਾਈਜੇਸ਼ਨ ਦਾ ਨਾਮ ਹੈ ਐਲਸਪੈਥ ਹੇਵਰਥ ਸੈਂਟਰ ਫਾਰ ਵੂਮਨ। ਇਹ ਆਰਗੇਨਾਈਜੇਸ਼ਨ 33 ਇਅਰਸ ਓਲਡ ਹੈ। ਮੈਂ ਇਸ ਆਰਗੇਨਾਈਜੇਸ਼ਨ ਨੂੰ ਜੁਆਇਨ ਕੀਤਾ ਸੀ 2005 ਵਿੱਚ ਤੇ ਇਸ ਆਰਗੇਨਾਈਜੇਸ਼ਨ ਵਿੱਚ ਸੈਟਲਮੈਂਟ ਸਰਵਿਸਿਜ਼ ਦਿੱਤੀਆਂ ਜਾਂਦੀਆਂ, ਜਿਹੜੇ ਰੈਫਿਊਜੀਜ਼ ਹਨ, ਇਮੀਗ੍ਰੈਂਟਸ ਹਨ, ਨਿਊ ਕਮਰਸ ਹਨ, ਜੋ ਕੈਨੇਡਾ ਵਿੱਚ ਆਉਂਦੇ ਹਨ, ਉਹਨਾਂ ਨੂੰ ਅਸੀਂ ਹੈਲਪ ਕਰਦੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸੈਟਲਮੈਂਟ ਹੈ ਉਹ ਥੋੜ੍ਹੀ ਆਸਾਨ ਹੋ ਜਾਏ। ਤੇ ਜਦੋਂ ਇਨਸਾਨ ਸੈਟਲ ਕਰਦਾ ਹੈ ਦੂਸਰੀ ਕੰਟਰੀ 'ਚ, ਉਸ ਕੋਲ ਹਜ਼ਾਰਾਂ ਤਰ੍ਹਾਂ ਦੇ ਸਵਾਲ ਹੁੰਦੇ ਹਨ ਤੇ ਕੋਈ ਜਵਾਬ ਦੇਣ ਵਾਲਾ ਹੋਏ ਤੇ ਇਹ ਸੈਂਟਰ ਹੈ, ਇੱਕ ਵਨ ਸਟਾਪ ਸੈਂਟਰ ਹੈ ਜਿੱਥੇ ਆ ਕੇ ਲੋਕ ਆਪਣੇ ਡਾਕੂਮੈਂਟਸ ਭਰ ਸਕਦੇ ਹਨ। ਜੇ ਇੰਗਲਿਸ਼ ਨਹੀਂ ਬੋਲ ਸਕਦੇ ਤੇ ਅਸੀਂ ਹੈਲਪ ਕਰਦੇ ਹਾਂ ਉਹਨਾਂ ਨੂੰ ਗਵਰਨਮੈਂਟ ਨਾਲ ਕਨੈਕਟ ਕਰਨ ਵਾਸਤੇ। ਤੇ ਉਹਨਾਂ ਨੂੰ ਹੈਲਥ ਕਾਰਡ ਚਾਹੀਦਾ ਹੁੰਦਾ ਹੈ ਜਾਂ ਪੈਨਸ਼ਨ ਦੀ ਜ਼ਰੂਰਤ ਹੁੰਦੀ ਹੈ ਕਿਸੇ ਵੇਲੇ। ਤੇ ਅਸੀਂ ਜਿਹੜੀ ਔਰਤਾਂ ਹਨ ਉਹਨਾਂ ਨੂੰ ਵੀ ਹੈਲਪ ਕਰਦੇ ਹਾਂ, ਜਿਸ ਤਰ੍ਹਾਂ ਔਰਤਾਂ ਜੋ ਡੋਮੈਸਟਿਕ ਵਾਇਲੈਂਸ ਫੇਸ ਕਰਦੀਆਂ ਹਨ। ਹੋਰ ਸਾਡੇ ਪ੍ਰੋਗਰਾਮ ਕਾਫੀ ਸਕਸੈਸਫੁਲ ਹਨ ਸੀਨੀਅਰਸ ਵਾਸਤੇ, ਓਕੇ। ਤੇ ਸੀਨੀਅਰਸ ਦੇ ਪ੍ਰੋਗਰਾਮ ਹਨ ਜੋ ਫਿਜ਼ੀਕਲ ਹੋਰ ਮੈਂਟਲ ਹੈਲਥ ਰਿਲੇਟਡ ਪ੍ਰੋਗਰਾਮ ਹੁੰਦੇ ਹਨ ਤਾਂ ਕਿ ਇਹ ਸੀਨੀਅਰਸ ਐਕਟਿਵ ਰਹਿਣ ਕਮਿਊਨਿਟੀ ਵਿੱਚ ਤੇ ਇੰਗੇਜ ਰਹਿੰਦੇ ਹਨ। ਸਾਰੇ ਸਰਵਿਸਿਜ਼ ਸਾਡੇ ਫ੍ਰੀ ਹਨ। ਸਾਡੇ ਕੋਲ ਇੱਕ ਸੋਸ਼ਲ ਐਂਟਰਪ੍ਰਾਈਜ਼ ਵੀ ਹੈ, ਅਸੀਂ ਇੱਕ ਛੋਟਾ ਜਿਹਾ ਬਿਜ਼ਨਸ ਵੀ ਕਰਦੇ ਹਾਂ। ਸਰਵਿਸਿਜ਼ ਫ੍ਰੀ ਹਨ, ਪਰ ਇਹ ਜਿਹੜਾ ਸੋਸ਼ਲ ਐਂਟਰਪ੍ਰਾਈਜ਼ ਹੈ ਇਹ ਲੈਂਗੁਏਜ ਸਰਵਿਸ ਪ੍ਰੋਵਾਈਡ ਕਰਦਾ ਹੈ ਜਿਹੜੇ ਵੱਡੇ ਵੱਡੇ ਹਸਪੀਟਲਸ ਹਨ ਟੋਰਾਂਟੋ ਵਿੱਚ। ਤੇ ਸਾਡੇ ਕੋਲ 850 ਫ੍ਰੀਲਾਂਸ ਇੰਟਰਪ੍ਰੀਟਰਸ ਹਨ ਜੋ 110 ਲੈਂਗੁਏਜਸ ਬੋਲਦੇ ਹਨ। ਇੱਕ ਸਾਲ ਵਿੱਚ ਅਸੀਂ ਤਕਰੀਬਨ 4000 ਬੰਦਿਆਂ ਦੇ ਲਾਈਫ ਵਿੱਚ ਇੰਪੈਕਟ ਪਾਉਂਦੇ ਹਾਂ, ਗੁੱਡ ਇੰਪੈਕਟ, ਤਾਂ ਕਿ ਉਹਨਾਂ ਦੀ ਜਿਹੜੀ ਲਾਈਫ ਹੈ ਥੋੜ੍ਹੀ ਜਿਹੀ ਈਜ਼ੀ ਹੋ ਜਾਏ। ਸੋ ਜਿਸ ਤਰ੍ਹਾਂ ਸਤਨਾਮ ਜੀ ਨੇ ਦੱਸਿਆ ਹੈ ਕਿ ਜੋ ਆਰਗੇਨਾਈਜੇਸ਼ਨ ਹੈ ਇਸ ਦਾ ਨਾਂ ਐਲਸਪੈਥ ਹੇਵਰਡ ਸੈਂਟਰ ਹੈ। ਇਹ ਨਾਂ ਦਿੱਤਾ ਗਿਆ ਸੀ, ਇੱਕ ਔਰਤ ਸੀ, ਅੰਗਰੇਜ਼ ਔਰਤ ਸੀ ਜੋ ਹਿੰਦੁਸਤਾਨ ਵਿੱਚ ਪੈਦਾ ਹੋਈ, ਇੰਗਲੈਂਡ ਵਿੱਚ ਪੜ੍ਹੀ ਤੇ ਫਿਰ ਉੱਥੇ ਯਾਰਕ ਯੂਨੀਵਰਸਿਟੀ ਵਿੱਚ ਟੋਰਾਂਟੋ ਪੜ੍ਹਾਉਂਦੀ ਰਹੀ ਹੈ। ਉਸਨੇ ਰਿਅਲਾਈਜ਼ ਕੀਤਾ ਕਿ ਇੱਥੇ ਜਿਹੜੀ ਔਰਤਾਂ ਆ ਰਹੀਆਂ ਪੰਜਾਬ ਤੋਂ, ਉਹ ਇੱਥੇ ਸੈਟਲ ਨਹੀਂ ਕਰ ਪਾ ਰਹੀਆਂ ਤੇ ਕੁਛ ਕੀਤਾ ਜਾਏ। ਤੇ ਫਿਰ ਉਹਨੇ ਵੋਲੰਟੀਅਰ ਸਾਰੇ ਇਕੱਠੇ ਕੀਤੇ। ਫਿਰ ਜਦੋਂ ਔਰਤਾਂ ਲਈ ਪ੍ਰੋਗਰਾਮ ਚਾਲੂ ਕੀਤਾ, ਫਿਰ ਉਸਨੇ ਰਿਅਲਾਈਜ਼ ਕੀਤਾ ਕਿ ਇੱਥੇ ਸੀਨੀਅਰਸ ਹਨ ਜੋ ਆਈਸੋਲੇਟਿਡ ਫੀਲ ਕਰ ਰਹੇ ਹਨ, ਉਹਨਾਂ ਕਿਉਂਕਿ ਲੈਂਗੁਏਜ ਬੈਰੀਅਰਸ ਹਨ, ਕਲਚਰਲ ਬੈਰੀਅਰਸ ਹਨ, ਤੇ ਉੱਥੇ ਕੋਈ ਉਹਨਾਂ ਦਾ ਹੈ ਨਹੀਂ ਹੈ ਸਾਥੀ ਜਿਨ੍ਹਾਂ ਨਾਲ ਗੱਲ ਕਰ ਸਕਣ, ਕੰਪੈਨੀਅਨਸ਼ਿਪ ਨਹੀਂ ਹੈ। ਫਿਰ ਸੀਨੀਅਰਸ ਦਾ ਵੀ ਪ੍ਰੋਗਰਾਮ ਚਾਲੂ ਹੋ ਗਿਆ। ਸੋ ਜੋ ਆਰਗੇਨਾਈਜੇਸ਼ਨ ਹੈ ਉਹ ਕਾਫੀ ਇਵੋਲਵ ਕਰ ਗਈ ਹੈ 33 ਇਅਰਸ ਵਿੱਚ। ਤੇ ਹੁਣ ਪ੍ਰੋਗਰਾਮ ਸਿਰਫ ਔਰਤਾਂ ਲਈ ਨਹੀਂ ਹੈ, ਲੜਕੀਆਂ ਲਈ ਹੈ, ਲੜਕਿਆਂ ਲਈ ਹੈ, ਫੈਮਿਲੀਜ਼ ਲਈ ਹੈ। ਸੋ ਇਹ ਪ੍ਰੋਗਰਾਮ ਹੁਣ ਕਾਫੀ ਸਟਰੈਂਥਨ ਹੋ ਗਿਆ ਔਰ ਸਿਰਫ ਪੰਜਾਬੀ ਜਾਂ ਇੰਡੀਅਨ ਲੋਕਾਂ ਦੇ ਲਈ ਨਹੀਂ, ਬਹੁਤ ਲੋਕ ਆਉਂਦੇ ਹਨ ਸਾਰੇ ਦੁਨੀਆ ਤੋਂ, ਤਰ੍ਹਾਂ ਤਰ੍ਹਾਂ ਦੇ ਨਿਊ ਕਮਰਸ ਜਾਂ ਇਮੀਗ੍ਰੈਂਟਸ ਆਉਂਦੇ ਨੇ ਉੱਥੇ ਸਰਵਿਸਿਜ਼ ਲੈਣ ਵਾਸਤੇ। ਐਲਸਪੈਥ ਹੇਵਰਡ ਸੈਂਟਰ ਇੱਕ ਲੰਬਾ ਨਾਮ ਹੈ ਇਸ ਆਰਗੇਨਾਈਜੇਸ਼ਨ ਦਾ। ਇਸ ਦੀ ਜਿਹੜਾ ਐਕਰੋਨਮ ਹੈ ਜਿਸ ਨਾਲ ਉਹ commonly it is known as EHCW. So Elspeth Hayward Center ਨਹੀਂ, EHCW ਕਰਕੇ ਵੀ ਲੋਕ ਬੁਲਾਉਂਦੇ ਆ। ਇੱਕ ਨੇਪਾਲੀ ਲੜਕੀ ਮੇਰੇ ਕੋਲ ਆਈ ਆਫਿਸ ਵਿੱਚ ਤੇ ਉਹ ਬੋਲਦੀ, ਮੈਂ ਵਾਲੰਟੀਅਰ ਕੰਮ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ। ਤੇ ਬੋਲਦੀ ਕਿ ਬੜਾ ਜ਼ਰੂਰੀ ਹੈ ਮੇਰੇ ਲਈ ਇੱਥੇ ਵਾਲੰਟੀਅਰ ਕਰਨਾ, ਤੇ ਬੜੀ ਪੈਸ਼ਨੇਟ ਸੀ। ਤੇ ਮੈਂ ਉਸਨੂੰ ਪੁੱਛਿਆ ਕਿ ਕਿਉਂ, ਇੱਥੇ ਕਿਉਂ ਕਰਨਾ ਚਾਹੁੰਦੀ ਹੈ ਵਾਲੰਟੀਅਰ ਕੰਮ? ਉਹ ਬੋਲਦੀ ਕਿ ਸੁੰਦਰ ਜੀ, ਮੈਂ ਜਿੱਥੇ ਰਹਿੰਦੀ ਸਾਂ ਪਹਿਲਾਂ, ਉੱਥੇ ਜਿਹੜਾ ਹਾਲਾਤ ਸਨ ਉਹ ਬਹੁਤ ਬੁਰੇ ਸਨ। ਉੱਥੇ ਲੜਕੇ ਲੜਕੀਆਂ ਇਕੱਠੇ ਰਹਿੰਦੇ ਸੀ ਤੇ ਲੜਕੀਆਂ ਖਾਸ ਕਰਕੇ ਕੰਪਲੇਨ ਕਰਦੀਆਂ ਸਨ ਕਿ ਸਾਡੇ ਕੋਲ ਪੈਸਾ ਨਹੀਂ ਹੈ, ਜੌਬਸ ਨਹੀਂ ਹੈ, ਅਸੀਂ ਕੀ ਕਰੀਏ? ਤੋ ਅਚਾਨਕ ਉਹ ਕੁੜੀਆਂ ਚੁੱਪ ਹੋ ਗਈਆਂ। ਸ਼ਾਮ ਨੂੰ ਇੱਕ ਪਿਕਅਪ ਟਰੱਕ ਆਉਂਦਾ ਸੀ, ਲੜਕੀਆਂ ਨੂੰ ਪਿਕਅਪ ਕਰਕੇ ਤੇ ਲੈ ਜਾਂਦਾ ਸੀ। ਸਵੇਰੇ ਉਹ ਕੁੜੀਆਂ ਨੂੰ ਛੱਡ ਜਾਂਦਾ ਸੀ ਤੇ ਕੁੜੀਆਂ ਘਰ ਆ ਕੇ ਸੋ ਜਾਂਦੀਆਂ ਸਨ, ਕੁਛ ਨਹੀਂ ਬੋਲਦੀਆਂ ਸਨ। ਤੇ ਇਸ ਨੇਪਾਲੀ ਲੜਕੀ ਨੇ ਕੁੜੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਤਾ ਕਰਨਾ ਚਾਹੁੰਦੀ ਸੀ ਕਿ ਕੰਮ ਕਿੱਥੇ ਕਰਦੀਆਂ, ਕਿੱਥੇ ਜਾਂਦੀਆਂ ਰਾਤ ਨੂੰ। ਤੇ ਉਹ ਲੜਕੀਆਂ ਲੜ ਪੈਂਦੀਆਂ ਸਨ ਇਸ ਦੇ ਨਾਲ ਤੇ ਇਸ ਨੂੰ ਚੁੱਪ ਕਰਾ ਦਿੰਦੀਆਂ ਸਨ। ਤੇ ਇਹ ਬਾਰ-ਬਾਰ ਚੱਲਦਾ ਰਿਹਾ ਤੇ ਉਹ ਮਾਹੌਲ ਦੇਖ ਕੇ ਉਹ ਬੜੀ ਦੁਖੀ ਹੋ ਗਈ। ਤੇ ਉਹ ਕੁੜੀਆਂ ਬੋਲਦੀਆਂ ਰਹੀਆਂ ਕਿ ਹਾਂ, ਸਾਨੂੰ ਪੈਸਾ ਆ ਰਿਹਾ, ਹੁਣ ਫਿਕਰ ਕਰਨ ਦੀ ਜ਼ਰੂਰਤ ਨਹੀਂ। ਮੈਂ ਪੁੱਛਿਆ, ਮੈਂ ਕਿਹਾ, ਤੂੰ ਆਪਣੇ ਅੱਖਾਂ ਨਾਲ ਦੇਖਿਆ ਕਿ ਪੈਸਾ ਆ ਰਿਹਾ, ਕੰਮ ਕਰਦੀਆਂ ਕੁੜੀਆਂ? ਤੂੰ ਬੋਲਦੀ ਕਿ ਨਹੀਂ, ਹਾਲਾਤ ਉਹਨਾਂ ਦੀ ਉਸੇ ਤਰ੍ਹਾਂ ਬੁਰੀ ਸੀ ਤੇ ਸ਼ਾਮ ਨੂੰ ਚਲੇ ਜਾਂਦੀਆਂ ਸਨ ਤੇ ਸਵੇਰੇ ਵਾਪਸ ਆਉਣਾ, ਕੋਈ ਟਰੱਕ ਆਉਂਦਾ ਸੀ, ਉਹ ਛੱਡ ਜਾਂਦਾ ਸੀ ਇਹਨਾਂ ਨੂੰ। ਤੇ ਮੈਨੂੰ ਸ਼ੱਕ ਪੈਂਦਾ ਹੈ ਕਿ ਇੱਥੇ ਹਿਊਮਨ ਟ੍ਰੈਫਿਕਿੰਗ ਹੋ ਰਿਹਾ। ਤੇ ਤੁਹਾਡੇ ਕੋਲ ਲੜਕੀਆਂ ਆਉਂਦੀਆਂ ਹਨ, ਉਹ ਵਲਨਰੇਬਲ ਹਨ, ਉਹ ਐਟ ਰਿਸਕ ਹਨ। ਇਸ ਕਰਕੇ ਮੈਂ ਇਨ ਲੜਕੀਆਂ ਦੇ ਹਾਲਾਤ ਸਮਝਦੀ ਹਾਂ, ਇਸ ਕਰਕੇ ਮੈਂ ਇਹਨਾਂ ਨੂੰ ਹੈਲਪ ਕਰ ਸਕਦੀ ਹਾਂ। ਸੋ ਲੜਕੀ ਸਾਡੇ ਨਾਲ ਜੁੜੀ ਹੋਈ ਹੈ ਤੇ ਸਾਨੂੰ ਉਹ ਹੈਲਪ ਕਰਨ ਦੀ ਕੋਸ਼ਿਸ਼ ਕਰਦੀ ਪੂਰੀ। ਤੇ ਸਟੂਡੈਂਟ ਪਲੇਸਮੈਂਟਸ ਹੁੰਦਾ ਹੈ ਇੱਕ ਤਰ੍ਹਾਂ ਦਾ ਇੰਟਰਨਸ਼ਿਪ, ਤੇ ਜਿਹੜੇ ਬੱਚੇ ਸਕੂਲ ਜਾਂਦੇ ਹਨ, ਉਹ ਕੋਰਸਸ ਲੈਂਦੇ ਹਨ, ਤੇ ਕੋਰਸ ਦਾ ਇੱਕ ਰਿਕੁਆਇਰਮੈਂਟ ਹੁੰਦਾ ਹੈ ਕਿ ਇਹਨਾਂ ਨੂੰ ਸਟੂਡੈਂਟ ਪਲੇਸਮੈਂਟ ਕਰਨੀ ਪੈਂਦੀ ਹੈ, ਇੱਕ ਤਰ੍ਹਾਂ ਦੀ ਇੰਟਰਨਸ਼ਿਪ EMPLOYERS ਨਾਲ, 2 ਮਹੀਨੇ ਲਈ, 3 ਮਹੀਨੇ ਲਈ, 4 ਮਹੀਨੇ ਲਈ। ਕੁਝ ਕਈ ਘੰਟੇ ਹੁੰਦੇ ਹਨ ਜਿਸ ਨਾਲ ਇਹ ਬੱਚੇ ਸਿੱਖ ਲੈਂਦੇ ਹਨ ਕਿ EMPLOYERS ਦੀ ਐਕਸਪੈਕਟੇਸ਼ਨ ਕੀ ਹੈ, ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਂਦਾ ਹੈ, ਦੇ ਬਿਕਮ ਸੀਜ਼ਨਡ ਕਿ ਕੈਨੇਡਾ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈ। ਤੇ ਨਾਰਮਲੀ EHCW, ਸਾਡੀ ਆਰਗੇਨਾਈਜੇਸ਼ਨ, ਉਹ ਅਸੀਂ ਲੈਂਦੇ ਸੀ ਤਿੰਨ ਤੋਂ ਚਾਰ ਸਟੂਡੈਂਟ ਸਾਲ ਵਿੱਚ, ਜੋ ਯੂਨੀਵਰਸਿਟੀਜ਼ ਤੋਂ ਖਾਸ ਕਰਕੇ ਆਉਂਦੇ ਸੀ। ਅਸੀਂ we were very picky, ਕਿਹੜੇ ਸਟੂਡੈਂਟਸ ਕਿਹੜੀ ਯੂਨੀਵਰਸਿਟੀ ਤੋਂ ਲੈਂਦੇ, ਤੇ ਅਸੀਂ ਟੌਪ ਨੌਚ ਸਟੂਡੈਂਟਸ ਲੈਂਦੇ ਰਹੇ ਹਾਂ। ਤੇ ਅਚਾਨਕ ਕੀ ਹੋਇਆ ਕਿ ਪਿਛਲੇ ਸਾਲ ਤੋਂ ਸਾਨੂੰ ਰੋਜ਼ਾਨਾ ਤਿੰਨ, ਚਾਰ, ਪੰਜ ਈਮੇਲਸ ਆਉਣੀਆਂ ਚਾਲੂ ਹੋ ਗਈਆਂ। ਤੇ ਸ਼ੁਰੂ ਤੇ ਅਸੀਂ ਬੋਲਦੇ ਰਹੇ ਕਿ ਨਹੀਂ, ਅਸੀਂ ਇਤਨੇ ਸਟੂਡੈਂਟ ਪਲੇਸਮੈਂਟਸ ਨਹੀਂ ਲੈ ਸਕਦੇ। ਫਿਰ ਇਹ ਲੜਕੀਆਂ ਸਾਡੇ ਆਫਿਸ ਵਿੱਚ ਆਉਂਦੀਆਂ ਰਹੀਆਂ ਤੇ ਉਹਨਾਂ ਨੂੰ ਬੋਲਣਾ ਕਿ ਸਾਨੂੰ ਸਟੂਡੈਂਟ ਪਲੇਸਮੈਂਟ ਦੀ ਜ਼ਰੂਰਤ ਹੈ ਤੇ ਕੋਈ EMPLOYER ਸਾਨੂੰ ਪਲੇਸ ਨਹੀਂ ਕਰ ਰਿਹਾ ਹੈ, ਤੇ ਅਗਰ ਸਾਨੂੰ ਪਲੇਸ ਨਹੀਂ ਕੀਤਾ ਜਾਏਗਾ ਤੇ ਸਾਨੂੰ ਕ੍ਰੈਡਿਟਸ ਨਹੀਂ ਮਿਲਣਗੇ ਤੇ ਅਸੀਂ ਆਪਣਾ ਕੋਰਸ ਨਹੀਂ ਕੰਪਲੀਟ ਕਰ ਸਕਦੇ। ਫਿਰ ਉਸ ਰਾਈਟ ਅਵੇ ਮੈਂ ਮੀਟਿੰਗ ਕੀਤੀ ਸਟਾਫ ਦੇ ਨਾਲ ਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਿਤਨੇ ਇੱਥੇ ਲੜਕੀਆਂ ਲੈ ਸਕਦੇ ਹਾਂ ਇਸ ਆਰਗੇਨਾਈਜੇਸ਼ਨ ਉਹਨਾਂ ਨੂੰ ਟ੍ਰੇਨ ਕਰਨ ਵਾਸਤੇ, ਤੇ ਤਾਂ ਕਿ ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਏ ਤੇ ਆਪਣੇ ਕੋਰਸਸ ਕੰਪਲੀਟ ਕਰਕੇ ਸਕੂਲ ਤੋਂ ਬਾਹਰ ਨਿਕਲਣ। ਤੇ ਫਿਰ ਅਸੀਂ ਇਕੁਅਲੀ ਮਿਲ ਕੇ ਫਿਰ ਡਿਸਾਈਡ ਕੀਤਾ ਕਿ ਅਸੀਂ 50 ਬੱਚੇ ਲੈ ਸਕਦੇ ਹਾਂ। ਤੇ ਜ਼ਿਆਦਾਤਰ ਬੱਚੇ ਸਾਰੇ ਸਾਰੇ ਇੰਡੀਆ ਦੇ ਹਨ ਤੇ ਜ਼ਿਆਦਾਤਰ punjab ਦੇ ਬੱਚੇ ਹਨ। ਤੇ ਉਹ ਇਸ ਵਕਤ 50 ਸਟੂਡੈਂਟਸ ਹਨ ਤੇ ਇਹ ਟਰਨਓਵਰ ਹੁੰਦਾ ਰਹਿੰਦਾ, ਕਿਉਂਕਿ ਆਪਣੇ ਜਦੋਂ ਘੰਟੇ ਪੂਰੇ ਕਰ ਲੈਂਦੇ ਹਨ, ਫਿਰ ਇਹ ਆਪਣੇ ਕੋਰਸਸ ਖਤਮ ਕਰਕੇ they move on. ਸੋ ਇਹ ਸਟੂਡੈਂਟ ਪਲੇਸਮੈਂਟਸ ਰੱਖਣ ਦਾ ਸਾਨੂੰ ਇੱਕ ਸਟ੍ਰੈਟਜੀ ਸੀ ਕਿ ਜਦੋਂ ਸਟੂਡੈਂਟ ਸਾਡੇ ਕੋਲ ਆਉਣਗੇ, ਮੇਰੇ ਕੋਲ ਡਾਇਰੈਕਟ ਕਨੈਕਸ਼ਨ ਹੋਏਗਾ ਸਟੂਡੈਂਟਸ ਦੇ ਨਾਲ, ਓਕੇ, ਮੈਂ ਉਹਨਾਂ ਕੋਲ ਪੁੱਛ ਸਕਦੀ ਹਾਂ, ਕਿਉਂਕਿ ਨਾਰਮਲੀ ਕੁੜੀਆਂ ਗੱਲ ਨਹੀਂ ਕਰਦੀਆਂ। ਕੁੜੀਆਂ ਆਪਣੇ ਰੂਮਮੇਟਸ ਦੇ ਬਾਰੇ ਗੱਲ ਕਰ ਲੈਣਗੀਆਂ ਕਿ ਉਹਨਾਂ ਨੂੰ ਇਹ ਤਕਲੀਫ ਹੈ ਫਲਾਣਾ, ਪਰ ਆਪਣੇ ਬਾਰੇ ਨਹੀਂ ਦੱਸਦੀਆਂ। ਪਰ ਜਦੋਂ ਇੱਕ ਵਾਰ ਟਰਸਟ ਬਿਲਡ ਹੋ ਜਾਂਦਾ ਹੈ EMPLOYER ਦੇ ਨਾਲ, ਤੇ ਉਹ ਫਿਰ ਆਫਿਸ ਵਿੱਚ ਆ ਕੇ ਉਹ ਇਕੱਲੇ ਬੋਲਦੇ ਕਿ ਤੁਹਾਡੇ ਨਾਲ ਗੱਲ ਕਰਨੀ ਹੈ, ਫਲਾਣਾ ਫਲਾਣਾ। ਤੇ ਇੱਕ ਲੜਕੀ ਆਈ ਤੇ ਉਸਨੇ ਰੋਣਾ ਚਾਲੂ ਕਰਤਾ। ਸਟੂਡੈਂਟ ਪਲੇਸਮੈਂਟ ਸੀ ਤੇ ਬੋਲਦੀ ਕਿ ਦੇਖ, ਮੇਰੇ ਕੋਲ $1 ਨਹੀਂ ਹੈ ਤੇ ਜਿਹੜਾ ਪੈਸਾ ਬੈਂਕ ਵਿੱਚ ਰੱਖਿਆ ਜਾਂਦਾ ਹੈ, ਮੇਰੇ ਪੇਰੈਂਟਸ ਰੱਖੇ, ਉਹ ਸਾਰਾ ਲੋਨ ਤੇ ਹੈ ਤੇ ਮੈਂ ਜੌਬ ਨਹੀਂ ਹੈ ਤੇ ਮੈਂ ਕਰਾਂ ਕੀ? ਮੈਂ ਖਾਣਾ ਠੀਕ ਹੈ, thank you, ਤੁਸੀਂ ਖਾਣਾ ਪ੍ਰੋਵਾਈਡ ਕਰਦੇ ਹੋ, ਸਭ ਕੁਝ ਹੈ, ਕੱਪੜੇ ਵੀ ਪ੍ਰੋਵਾਈਡ ਕਰਦੇ ਹੋ, ਮਗਰ ਮੈਂ ਕੀ ਕਰਾਂ? ਤੇ ਬੋਲਦੀ, ਮੈਨੂੰ ਪਲੀਜ਼ ਪਲੀਜ਼ ਕਿਸੇ ਤਰ੍ਹਾਂ ਜੌਬ ਲੈ ਦਿਓ। ਤੇ ਇੱਕ ਹਿੱਟ ਐਂਡ ਮਿਸ ਸਿਚੁਏਸ਼ਨ ਹੁੰਦੀ ਹੈ। ਸਾਡੇ EMPLOYER contacts ਹਨ, ਅਸੀਂ ਫੋਨ ਪਿਕਅਪ ਕਰਕੇ ਬੋਲਦੇ ਹਾਂ ਕਿ ਭਾਈ, ਸਾਡੇ ਕੋਲ ਕੁੜੀ, ਸ਼ਾਨਦਾਰ ਲੜਕੀ ਹੈ, ਟਰਾਈ ਕਰਕੇ ਦੇਖੋ, so please hire. ਸੋ ਕਈ ਵਾਰੀ ਹੁੰਦਾ ਕਿ EMPLOYERS ਮੰਨ ਜਾਂਦੇ ਹਨ ਤੇ ਉਸੇ ਵਕਤ ਫਿਰ ਹਾਇਰ ਕਰ ਲੈਂਦੇ ਆ। ਤੇ ਇਸੇ ਤਰ੍ਹਾਂ ਜਦੋਂ ਉਸਨੇ ਦੱਸਿਆ ਤੇ ਉਸਦੇ ਸਾਹਮਣੇ ਮੈਂ ਫੋਨ ਚੁੱਕਿਆ ਤੇ ਇੱਕ EMPLOYER ਨੂੰ ਫੋਨ ਕੀਤਾ ਤੇ ਦੂਸਰੇ ਦਿਨ ਉਸਨੂੰ ਜੌਬ ਮਿਲ ਗਈ। ਤੇ that is a success story. ਪਰ ਇਹ ਹਰ ਵਾਰੀ ਇਸ ਤਰ੍ਹਾਂ ਦਾ ਸਕਸੈਸ ਹੁੰਦਾ ਨਹੀਂ, ਪਰ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਕਿਸੇ ਤਰ੍ਹਾਂ ਇਹ ਬੱਚੇ ਉੱਥੇ ਜਦੋਂ ਆਉਂਦੇ ਹਨ, ਇਹਨਾਂ ਦਾ ਕੰਟੈਕਟ ਬਣ ਜਾਏ EMPLOYERS ਦੇ ਨਾਲ।
ਤੇ ਇੱਕ ਹੋਰ ਲੜਕੀ ਆਈ, ਸਟੂਡੈਂਟ ਪਲੇਸਮੈਂਟ ਉਹ ਵੀ ਸੀ, ਤੇ ਉਸਨੇ ਦਿਲ ਖੋਲ ਕੇ ਫਿਰ ਗੱਲ ਕਰਨੀ ਚਾਲੂ ਕੀਤੀ। ਬੋਲਦੀ, ਮੈਨੂੰ ਬੱਸ ਤੇ ਆਉਂਦੀ ਹੈ ਤੇ ਮੈਨੂੰ ਬਹੁਤ ਡਰ ਲੱਗਦਾ। ਤੇ ਇੱਕ ਦਿਨ ਇੱਕ ਕਾਲਾ ਬੰਦਾ ਆਇਆ ਤੇ ਮੇਰੇ ਕੋਲ ਬੈਠ ਗਿਆ ਬੱਸ ਵਿੱਚ ਤੇ ਬੋਲਦਾ ਕਿ ਤੇਰੇ ਕੋਲ ਜੌਬ ਹੈ? ਤੇ ਮੈਂ ਡੈਸਪਰੇਟ ਸਾਂ, ਮੈਨੂੰ ਜੌਬ ਚਾਹੀਦੀ। ਤੇ ਮੈਂ ਸਿੱਧਾ ਬੋਲਦਾ, ਨਹੀਂ, ਮੇਰੇ ਕੋਲ ਜੌਬ ਤੇ ਨਹੀਂ ਹੈ। ਤੇ ਉਹ ਲੜਕਾ ਬੋਲਦਾ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਜੌਬ ਲੱਭ ਦਾਂਗਾ ਤੇ ਉਹ it will be a high paying job, ਤੂੰ ਮੈਨੂੰ ਆਪਣਾ ਫੋਨ ਨੰਬਰ ਦੇ ਦੇ। ਉਸਨੇ ਆਪਣਾ ਫੋਨ ਨੰਬਰ ਦੇ ਦਿੱਤਾ ਤੇ ਫਿਰ ਉਸ ਮੁੰਡੇ ਨੇ ਆਪਣਾ ਫੋਨ ਨੰਬਰ ਸ਼ੇਅਰ ਕੀਤਾ। ਤੇ ਫਿਰ ਬੋਲਦੀ, ਮੈਨੂੰ ਕੁਝ ਅੱਛਾ ਨਹੀਂ ਲੱਗਿਆ ਤੇ ਜਿਸ ਤਰ੍ਹਾਂ ਉਹ ਲੜਕਾ ਬੋਲ ਰਿਹਾ ਸੀ ਕਿ ਤੈਨੂੰ ਜੌਬ ਦਿਲਵਾਵਾਂਗੇ ਤੇ it will pay well, whatever. ਤੇ ਫਿਰ ਬੋਲਦੀ, ਇੱਕ ਦਿਨ ਫਿਰ ਇਸੇ ਤਰ੍ਹਾਂ ਹੋਇਆ, ਇੱਕ ਹੋਰ ਬੰਦਾ ਆ ਗਿਆ ਤੇ ਮੇਰੇ ਕੋਲ ਬੈਠਾ, ਬੋਲਦਾ, ਤੇਰੇ ਕੋਲ ਜੌਬ ਹੈ? ਤੇ ਇਸਨੇ ਬੋਲਿਆ, ਨਹੀਂ, ਮੇਰੇ ਕੋਲ ਜੌਬ ਨਹੀਂ ਹੈ। ਤੇ ਉਹ ਬੋਲਦਾ, ਤੂੰ ਆ ਜਾ ਕੱਲ ਤੇ ਫਲਾਣਾ ਇਹ ਰਿਹਾ ਮੇਰਾ ਐਡਰੈਸ ਤੇ ਉੱਥੇ ਜਾ। ਤੇ ਉਹ ਬੋਲਦੀ, ਮੈਂ ਉੱਥੇ ਗਈ ਹਾਂ, ਬੇਸਮੈਂਟ ਵਿੱਚ ਕੋਈ ਪੈਕੇਜਿੰਗ ਕਰਵਾਇਆ ਸੀ, ਪਰ ਐਕਚੁਅਲੀ ਉਸਨੇ ਸੈਕਸ਼ੂਅਲੀ ਲੜਕੀ ਨੂੰ ਅਸੌਲਟ ਕੀਤਾ। ਤੇ ਸੈਕਸ਼ੂਅਲੀ ਅਸੌਲਟ ਕਰਕੇ ਫਿਰ ਉਸਨੂੰ ਬੋਲਦਾ ਕਿ ਉੱਪਰ ਇੱਕ ਬੈਡਰੂਮ ਹੈ ਤੇ ਉਹ ਤੇਰਾ ਹੈ ਤੇ ਮੈਂ ਤੈਨੂੰ ਰੈਂਟ ਨਹੀਂ ਚਾਰਜ ਕਰਾਂਗਾ ਤੇ ਤੂੰ you can stay there. ਤੇ ਬੋਲਦੀ, ਮੈਨੂੰ ਬਹੁਤ ਡਰ ਲੱਗਿਆ ਤੇ ਮੈਂ ਉਧਰੋਂ ਨਿਕਲ ਕੇ ਆ ਗਈ। ਸੋ ਇਹ ਸਾਰੀ Information ਅਸੀਂ ਲੈ ਕੇ ਉਹ ਲੜਕੇ ਦਾ ਜੋ ਫੋਨ ਨੰਬਰ ਸੀ ਉਹ ਦੇਖਿਆ, ਤਾਂ ਆਪਣੇ ਆਪ ਨੂੰ ਪ੍ਰਿੰਸ ਬੁਲਾਉਂਦਾ ਸੀ। ਫਿਰ ਜਿਹੜਾ ਐਡਰੈਸ ਸੀ ਜਿੱਥੇ ਇਸ ਨੂੰ ਲੈ ਗਏ ਪੈਕੇਜਿੰਗ ਕਰਾਉਣ ਵਾਸਤੇ, ਉਹ ਵੀ ਐਡਰੈਸ ਲੈ ਕੇ ਮੈਂ ਪੁਲਿਸ ਨੂੰ ਫੋਨ ਕੀਤਾ ਤੇ ਮੈਂ ਉਹਨਾਂ ਨੂੰ ਬੋਲਿਆ, ਰਿਕੁਐਸਟ ਕੀਤੀ ਕਿ ਤੁਸੀਂ ਇਸ ਦੇ ਬਾਰੇ ਜਾਣਕਾਰੀ ਕਰੋ। ਹੋ ਸਕਦਾ ਹੈ ਕਿ ਛੋਟੇ ਛੋਟੇ ਜੋ ਕਲੂਜ਼ ਹੁੰਦੇ ਹਨ, ਇਹ ਫਿਰ ਵੱਡੇ ਆਰਗੇਨਾਈਜੇਸ਼ਨਸ ਜੋ ਟ੍ਰੈਫਿਕਿੰਗ ਕਰਾਉਂਦੀਆਂ ਹਨ ਕੁੜੀਆਂ ਕੋਲੋਂ, ਉੱਥੇ ਤੱਕ ਇਹ ਜਿਹੜੀ ਜੋ ਕਲੂਜ਼ ਹਨ ਇਹ ਪਹੁੰਚਾ ਦਿੰਦੇ ਹਨ। ਬਰੈਂਪਟਨ ਵਿੱਚ ਇਸ ਵਾਰੀ ਇਸ ਵਕਤ 20,000 ਬੱਚੇ ਰਹਿੰਦੇ ਹਨ, ਓਕੇ। ਹਰ ਸਾਲ ਤਕਰੀਬਨ ਹਾਫ ਅ ਮਿਲੀਅਨ ਸਟੂਡੈਂਟਸ ਕੈਨੇਡਾ ਵਿੱਚ ਆਉਂਦੇ ਹਨ। ਉਸ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਸਾਡੇ ਹਿੰਦੁਸਤਾਨੀ ਬੱਚੇ ਹਨ। ਉਹ ਹਿੰਦੁਸਤਾਨੀ ਬੱਚਿਆਂ ਵਿੱਚੋਂ ਜੋ ਸਭ ਤੋਂ ਲਾਰਜ ਨੰਬਰ ਹੈ, ਉਹ ਆਪਣੇ ਪੰਜਾਬੀ ਸਟੂਡੈਂਟਸ ਹੁੰਦੇ ਹਨ। ਜਿਸ ਤਰ੍ਹਾਂ ਇਹ ਸਟੂਡੈਂਟਸ ਕੈਨੇਡਾ ਪਹੁੰਚਦੇ ਹਨ ਤੇ ਫਿਰ ਉਹਨਾਂ ਨੂੰ ਆਪਣੀ ਲਾਈਫ ਬੈਲੈਂਸ ਕਰਨੀ ਪੈਂਦੀ ਹੈ ਅਚਾਨਕ, ਇੱਕ ਇੱਥੇ ਦੀ ਕੰਫਰਟੇਬਲ ਲਾਈਫ ਹੁੰਦੀ ਹੈ, ਪੇਰੈਂਟਸ ਹਨ, ਫੈਮਿਲੀ ਹੈ, ਉੱਥੇ ਚਲੇ ਜਾਂਦੇ ਹਨ ਛੋਟੀ ਉਮਰ ਵਿੱਚ, ਇੱਕਦਮ ਕੱਲਮ ਕੱਲੇ, ਕੋਈ ਹੈ ਨਹੀਂ, ਕਈ ਬੱਚੇ ਉਹਨਾਂ ਦਾ ਕੋਈ ਰਿਸ਼ਤੇਦਾਰ ਹੀ ਨਹੀਂ ਹੈ, ਕੋਈ ਫੈਮਿਲੀ ਨਹੀਂ ਹੈ। ਫਿਰ ਪੜ੍ਹਾਈ ਵਿੱਚ ਜ਼ੋਰ ਦੇਣਾ ਪੈਂਦਾ ਕਿਉਂਕਿ it's a requirement, ਉਹਨਾਂ ਪੜ੍ਹਨ ਵਾਸਤੇ ਆਏ ਹਨ ਉੱਥੇ। ਫਿਰ ਵਰਕ ਲਾਈਫ ਹੈ, ਹੋਰ ਜੋ ਫੈਮਿਲੀਜ਼ punjab ਵਿੱਚ ਹਨ ਡਿਮਾਂਡ ਕਰਦੀਆਂ ਹਨ ਕਿ ਤੁਸੀਂ ਪੈਸੇ ਜਲਦੀ ਜਲਦੀ ਭੇਜੋ, ਮੈਂ ਤੇਰੇ ਕਾਰਨ ਲੋਨ ਲਿੱਤਾ ਹੋਇਆ ਤੇ ਲੋਨ ਪੇ ਬੈਕ ਕਰਨਾ ਹੈ। ਤਾਂ ਬੱਚੇ ਜਿਹੜੇ ਹਨ ਉਹ ਘਬਰਾ ਜਾਂਦੇ ਹਨ ਤੇ ਉਹਨਾਂ ਦੀ ਜਿਹੜੀ ਬੈਲੈਂਸ ਹੁੰਦੀ ਲਾਈਫ ਦੀ ਨਾ, ਉਹ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ। ਤੇ ਉਸਦੇ ਕਾਰਨ ਕੀ ਹੁੰਦਾ ਹੈ ਕਿ ਸਟ੍ਰੈਸਸ ਆ ਜਾਂਦੀਆਂ, ਤਰ੍ਹਾਂ ਤਰ੍ਹਾਂ ਦੇ ਸਟ੍ਰੈਸਸ ਹੋ ਜਾਂਦੇ ਹਨ। ਬੱਚੇ ਮੈਂਟਲੀ, ਫਿਜ਼ੀਕਲੀ ਹਰਟ ਹੁੰਦੇ ਹਨ ਤੇ ਮੈਡੀਕਲੀ ਡਿਪਰੈਸ਼ਨ ਹੋ ਜਾਂਦੀ ਉਹਨਾਂ ਨੂੰ ਤੇ ਬੱਚੇ ਕਨਫਿਊਜ਼ਡ ਹੋ ਜਾਂਦੇ ਹਨ। ਅਗਰ ਜਦੋਂ ਕਮਿਊਨਿਟੀ ਸੈਂਟਰਸ ਹੁੰਦੀਆਂ ਹਨ, ਅਗਰ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਹੋਏ ਕਿ ਜਦੋਂ ਹੈਲਪ ਦੀ ਜ਼ਰੂਰਤ ਹੈ, ਉਹ ਕਮਿਊਨਿਟੀ ਸੈਂਟਰ 'ਚ ਆ ਸਕਦੇ ਹਨ ਤੇ ਗੱਲ ਕਰਨ, ਕੋਈ ਸੁਣਨ ਵਾਲਾ ਹੈ ਉਹਨਾਂ ਦੀ ਤਕਲੀਫਾਂ। ਅਸੀਂ ਐਡਵਾਈਸ ਦੇ ਸਕਦੇ ਹਾਂ, ਅਸੀਂ ਉਹਨਾਂ ਨੂੰ ਸਪੋਰਟ ਦੇ ਸਕਦੇ ਹਾਂ, ਅਸੀਂ ਇੱਕ ਤਰ੍ਹਾਂ ਦੇ ਉਹਨਾਂ ਦੇ ਮਾਂ-ਬਾਪ ਹਾਂ। ਉੱਥੇ ਸਟੂਡੈਂਟਸ ਨੂੰ ਸੁਣ ਕੇ ਉਹਨਾਂ ਨੂੰ ਇਮੋਸ਼ਨਲ ਸਪੋਰਟ ਦੇ ਸਕਦੇ ਹਾਂ ਤਾਂ ਕਿ ਉਹ ਮੈਂਟਲ ਡਿਪਰੈਸ਼ਨ ਵਿੱਚ ਨਾ ਜਾਣ। ਜੇ ਮੈਂਟਲ ਡਿਪਰੈਸ਼ਨ ਚਲੇ ਜਾਂਦੇ ਹਨ ਤੇ ਕੀ ਹੁੰਦਾ ਹੈ ਕਿ ਫਿਰ ਬੱਚੇ ਸੁਸਾਈਡ ਕਰਦੇ ਹਨ। ਜ਼ਿਆਦਾਤਰ ਅਸੀਂ ਦੇਖਿਆ ਮੇਲ ਸਟੂਡੈਂਟਸ ਹਨ ਜਿਹੜੇ ਸੁਸਾਈਡ ਕਰਦੇ ਹਨ। ਸਾਨੂੰ ਕਿਸ ਤਰ੍ਹਾਂ ਪਤਾ ਹੈ? ਕਿਉਂਕਿ ਸਾਡੀ ਜਾਣਕਾਰੀ ਹੈ ਫਿਊਨਰਲ ਹੋਮਸ ਦੇ ਨਾਲ। ਪਹਿਲਾਂ ਆਉਂਦੇ ਸੀ 5-6 ਬੱਚੇ, ਤੇ ਹੁਣ ਉਹ ਬੋਲਦੇ ਨੇ ਕਿ ਨਹੀਂ ਸੁੰਦਰ, ਨੰਬਰਸ ਵੱਧ ਗਏ ਹਨ ਤੇ ਮਹੀਨੇ ਵਿੱਚ 15 ਬੱਚੇ ਆ ਜਾਂਦੇ ਹਨ। That's a lot of suicides there, okay. ਉੱਥੇ ਹਾਊਸਿੰਗ ਕ੍ਰਾਈਸਿਸ ਹੈ ਤੇ ਗਵਰਨਮੈਂਟ ਨੇ ਕੀ ਕੀਤਾ ਸੀ ਕਿ ਜੋ ਸਟੂਡੈਂਟਸ ਬੁਲਾਣੇ ਚਾਲੂ ਕੀਤੇ, ਠੀਕ, ਬੜੀ ਲੰਬੀ ਹਿਸਟਰੀ ਹੈ ਤੇ ਹੋਪਫੁਲੀ ਜੇ ਤੁਸੀਂ ਸਵਾਲ ਕਰੋਗੇ ਤਾਂ ਫਿਰ ਮੈਂ ਤੁਹਾਨੂੰ ਉਸ ਵੇਲੇ ਸਾਰੀ ਹਿਸਟਰੀ ਦੱਸਾਂਗੀ। ਤੇ ਇਹ ਕੀ ਹੁੰਦਾ ਕਿ ਉਹ ਸਟੂਡੈਂਟਸ ਆਉਂਦੇ ਰਹਿੰਦੇ ਹਨ ਪਰ ਜਗ੍ਹਾ ਨਹੀਂ ਰਹਿਣ ਵਾਸਤੇ, ਓਕੇ, ਰੈਂਟਲ ਜਗ੍ਹਾ ਨਹੀਂ। ਫਿਰ ਲੋਕਾਂ ਨੇ ਆਪਣੇ ਘਰ ਖੋਲ੍ਹੇ ਤੇ ਬੇਸਮੈਂਟ ਵਿੱਚ 17 18 ਬੱਚੇ ਬੈੱਡਸ ਲਗਾ ਦਿੱਤੇ। ਪਰ ਕੀ ਹੁੰਦਾ ਹੈ ਕਿ ਅਗਰ ਸਟੂਡੈਂਟ ਇੱਕ ਕਮਰਾ ਆਪਣਾ ਲਵੇ, ਰੈਂਟ ਕਰੇ, ਓਕੇ, ਤੇ ਸਟੂਡੈਂਟਸ ਹੋਰ ਆ ਜਾਂਦੇ ਨੇ, ਉੱਥੇ ਗੰਦ ਪਾਉਂਦੇ ਹਨ। ਤੇ ਇੱਕ ਐਗਜ਼ਾਮਪਲ ਸੀ ਜੋ ਨਿਊਜ਼ ਵਿੱਚ ਵੀ ਆ ਗਈ ਸੀ ਕਿ ਜਿਹੜਾ ਲੈਂਡਲੋਰਡ ਸੀ, ਇਹ ਦੂਰ ਰਹਿੰਦਾ ਸੀ ਕਿਤੇ ਤੇ ਉਸਨੇ ਰੈਂਟ ਕੀਤਾ ਹੋਇਆ ਸੀ, ਪੰਜ ਛੇ ਬੱਚੇ ਹੋਣਗੇ ਉੱਥੇ ਤੇ ਉਹ ਬੱਚਿਆਂ ਨੇ ਇਤਨਾ ਗੰਦ ਪਾਇਆ, ਜੋ ਗੰਦ ਸੀ ਉਹ ਘਰ ਦੇ ਬਾਹਰ ਸੁੱਟ ਦਿੰਦੇ ਸੀ ਤੇ ਉਹ ਜਿਹੜੀ ਗਾਰਬੇਜ ਸੀ ਉਹ ਫਾਇਰ ਹੈਜ਼ਰਡ ਬਣ ਗਿਆ, ਘਰ ਨੂੰ ਅੱਗ ਲੱਗ ਗਈ ਤੇ ਉਹ ਜਿਹੜਾ ਲੈਂਡਲੋਰਡ ਸੀ ਉਸਨੇ ਆਪਣਾ ਘਰ ਗਵਾ ਦਿੱਤਾ। ਤੇ ਉਹ ਦੇਖ ਕੇ ਇਸ ਤਰ੍ਹਾਂ ਦੇ ਲੈਂਡਲੋਰਡਸ ਦੇਖਦੇ ਹਨ ਕਿ ਜੋ ਸਟੂਡੈਂਟਸ ਪਰਵਾਹ ਨਹੀਂ ਕਰ ਰਹੇ ਤੇ ਫਿਰ ਉਹਨਾਂ ਨੇ ਸਟੂਡੈਂਟਸ ਨੂੰ ਰੈਂਟ ਕਰਨਾ ਬੰਦ ਕਰ ਦਿੱਤਾ। ਉਸ ਦੇ ਨਾਲ ਹੋਰ ਕ੍ਰਾਈਸਿਸ ਵੱਧ ਗਈ। ਪਹਿਲਾਂ ਤੇ ਗਵਰਨਮੈਂਟ ਬੁਲਾਉਂਦੀ ਰਹੀ ਹੈ, half a million students ਇੱਥੇ ਆ ਰਹੇ ਹਨ ਪਰ ਉਹਨਾਂ ਲਈ ਜਗ੍ਹਾ ਨਹੀਂ ਰਹਿਣ ਵਾਸਤੇ, ਔਰ ਉਸ ਦੇ ਉੱਪਰ ਜਿਨ੍ਹਾਂ ਕੋਲ ਜਗ੍ਹਾ ਹੈ ਵੀ ਹੈ, ਉਹ ਕਮਰੇ ਦੇ ਵੀ ਸਕਦੇ ਹਨ, ਉਹਨਾਂ ਨੇ ਦੇਣਾ ਬੰਦ ਕਰ ਦਿੱਤਾ ਕਿ ਸਟੂਡੈਂਟਸ ਫਿਰ ਅਚਾਨਕ ਐਟ ਰਿਸਕ ਵਿੱਚ ਹੋ ਗਏ, ਹੋਮਲੈਸਨੈਸ। ਤੇ ਕਈ ਬਾਹਰ ਛੋਟੇ ਛੋਟੇ ਟੈਂਟ ਲਗਾ ਕੇ ਆਪਣੇ ਉੱਥੇ ਸੌਂਦੇ ਰਹੇ ਗਰਮੀਆਂ 'ਚ। ਹੁਣ ਸਰਦੀ ਆ ਗਈ ਹੈ, ਇਸ ਵਕਤ ਉੱਥੇ ਟੈਂਪਰੇਚਰ -14 ਤੱਕ ਜਾ ਰਿਹਾ, ਤਾਂ ਕੀ ਕਰਨਗੇ?
ਓਕੇ, ਤੇ ਕਦੀ ਕਈ ਵਾਰੀ ਸਟੂਡੈਂਟਸ ਆਉਂਦੇ ਨੇ, ਮੈਨੂੰ ਬੋਲਦੇ ਕਿ ਬਸ 15 ਦਿਨ ਹੈ, ਮੇਰੀ ਲੀਜ਼ ਖਤਮ ਹੋ ਰਹੀ ਹੈ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਮੈਂ ਕਿੱਥੇ ਜਾ ਰਹੀ ਹਾਂ। ਫਿਰ ਸਾਡੀ ਨੀਂਦ ਹਰਾਮ ਹੋ ਜਾਂਦੀ ਹੈ, ਕਿਉਂਕਿ ਹੁਣ ਅਸੀਂ ਸੋਚਦੇ ਹਾਂ ਕੀ ਕਰੀਏ, ਸਾਡੇ ਕੋਲ ਤੇ ਬੈੱਡਸ ਹੈ ਨਹੀਂ ਹਨ, ਅਸੀਂ ਸਰਵਿਸਿਜ਼ ਦਿੰਦੇ ਹਾਂ ਪਰ ਸਾਡੇ ਕੋਲ ਸ਼ੈਲਟਰ ਨਹੀਂ ਹੈ। ਫਿਰ ਇੱਕ ਇੱਕ ਸ਼ੈਲਟਰ ਨੂੰ ਫੋਨ ਕਰਕੇ ਅਸੀਂ ਤੇ ਟੋਰਾਂਟੋ ਕਮਿਊਨਿਟੀ ਹਾਊਸਿੰਗ ਜੋ ਸਭ ਤੋਂ ਵੱਡਾ ਲੈਂਡਲੋਰਡ ਹੈ ਕੈਨੇਡਾ ਦਾ, ਉਹਨਾਂ ਨੂੰ ਫੋਨ ਕਰਕੇ ਬੋਲਦੇ ਕੋਈ ਕਮਰਾ, ਕੋਈ ਰੈਂਟ ਦੇ ਦੇ। ਸਾਡਾ ਜੋ ਜ਼ਿਆਦਾ ਟਾਈਮ ਅੱਜ ਕੱਲ੍ਹ ਔਰ ਇਸ ਸਾਲ ਲੱਗਿਆ, 2023 ਵਿੱਚ ਲੱਗਿਆ, ਉਹ ਸਿਰਫ ਸਟੂਡੈਂਟਸ ਨੂੰ ਹੈਲਪ ਕਰਨ ਵਾਸਤੇ, ਤਾਂ ਕਿ ਉਹਨਾਂ ਦੀ ਕ੍ਰਾਈਸਿਸ ਸਿਚੁਏਸ਼ਨ ਨਾ ਆਏ। ਓਕੇ, ਸੋ ਇਹ ਗੱਲਾਂ ਅਸੀਂ ਬਾਹਰ ਕੱਢੀਆਂ, ਮਿਨਿਸਟਰਸ ਵਗੈਰਾ ਨਾਲ ਗੱਲ ਕੀਤੀ ਕਿ ਭਾਈ ਤੁਸੀਂ ਕੁਝ ਕਰੋ, ਇਹ ਸਟੂਡੈਂਟਸ ਇੱਥੇ ਆਉਂਦੇ ਹਨ, they are facing homelessness. ਤੇ ਹੁਣ ਜਾ ਕੇ ਜਿਹੜੀ ਮਿਨਿਸਟਰ ਹਨ ਉਹ ਬੋਲਦੇ ਨੇ ਕਿ ਹਾਂ, ਅਸੀਂ ਰਿਅਲਾਈਜ਼ ਕਰਦੇ ਹਾਂ ਕਿ ਇੱਥੇ ਕ੍ਰਾਈਸਿਸ ਆ ਗਈ ਹੈ ਤੇ we have to do something about it. Problem ਇੱਥੇ ਹੈ ਕਿ ਜਿਹੜੇ ਏਜੰਟਸ ਹਨ ਜੋ ਇੰਗਲਿਸ਼ ਟੈਸਟ ਲੈਂਦੇ ਹਨ ਸਟੂਡੈਂਟਸ ਦਾ, ਜੋ ਐਡਮਿਸ਼ਨ ਦਿੰਦੇ ਹਨ ਸਟੂਡੈਂਟਸ ਨੂੰ ਉੱਥੇ ਕੈਨੇਡਾ ਜਾਣ ਵਾਸਤੇ, ਉਹ ਇਨਫੋਰਮੇਸ਼ਨ ਜਿਹੜੀ ਕੈਨੇਡਾ ਦੇ ਬਾਰੇ ਦਿੰਦੇ ਹਨ ਉਹ ਸਾਰੀ ਗਲਤ ਇਨਫੋਰਮੇਸ਼ਨ ਹੁੰਦੀ ਕਿ ਹਾਂ, ਕੈਨੇਡਾ ਜਾਓ, ਕੋਈ ਪ੍ਰੋਬਲਮ ਨਹੀਂ ਹੈ ਉੱਥੇ, ਸਭ ਕੁਝ ਠੀਕ ਹੋ ਜਾਏਗਾ, ਤੁਹਾਨੂੰ ਜੌਬ ਮਿਲ ਜਾਏਗੀ, ਤੁਸੀਂ ਸੈਟਲ ਹੋ ਜਾਓਗੇ, ਤੁਸੀਂ ਡਾਲਰ ਕਮਾਓਗੇ। ਤੇ ਉਹ ਹਾਲਾਤ ਬਿਲਕੁਲ ਉਸ ਤਰ੍ਹਾਂ ਨਹੀਂ ਹਨ। ਉੱਥੇ ਬੱਚਿਆਂ ਨੂੰ ਕਾਫੀ ਤਕਲੀਫਾਂ ਸਹਿਣੀਆਂ ਪੈਂਦੀਆਂ ਹਨ ਤੇ ਕਈ ਵਾਰ ਜੌਬ ਮਿਲ ਜਾਂਦਾ ਹੈ ਪਰ ਰਹਿੰਦੇ 2 ਘੰਟੇ ਦੂਰ ਹਨ, ਫਿਰ 2 ਘੰਟੇ ਬੱਸ ਦੇ ਥਰੂ ਜਾਣਗੇ ਕੰਮ ਤੇ, ਫਿਰ 2 ਘੰਟੇ ਵਾਪਸ ਆਉਣਗੇ, 4 ਘੰਟੇ ਉੱਥੇ ਚਲੇ ਗਏ। ਕੰਮ ਕਰਕੇ ਸਾਰਾ ਦਿਨ ਥੱਕ ਜਾਂਦੇ ਹਨ ਤੇ ਪੜ੍ਹਾਈ ਵੀ ਕਰਨੀ ਹੈ। ਸੋ ਇਸ ਤਰ੍ਹਾਂ ਦੀਆਂ ਹਾਲਾਤਾਂ ਜਿਹੜੀਆਂ ਹਨ ਨਾ, ਇਹ ਸਟੂਡੈਂਟਸ ਫੇਸ ਕਰਦੇ ਹਨ। ਤੇ ਪ੍ਰਾਈਵੇਟ ਕਾਲਜਸ ਹਨ, ਇਧਰੋਂ ਜਦੋਂ ਏਜੰਟਸ ਭੇਜਦੇ ਹਨ ਸਟੂਡੈਂਟਸ ਨੂੰ ਤੇ ਉਹ ਕ੍ਰੈਡੀਬਲ ਕਾਲਜਸ ਜਾਂ ਯੂਨੀਵਰਸਿਟੀਜ਼ ਨਹੀਂ ਹੁੰਦੀਆਂ। ਕਈ ਪ੍ਰਾਈਵੇਟ ਕਾਲਜਸ ਬਣ ਗਏ ਹਨ ਪੈਸਾ ਕਮਾਉਣ ਵਾਸਤੇ, ਸਟੂਡੈਂਟਸ ਕੋਲੋਂ 6-7 ਹਜ਼ਾਰ ਲੈ ਲਿੱਤਾ ਫੀਸ ਤੇ ਉਹ ਕਾਲਜਸ ਅਮੀਰ ਬਣ ਗਏ ਹਨ, ਮਗਰ ਉੱਥੇ ਪੜ੍ਹਾਈ ਨਹੀਂ ਹੁੰਦੀ। ਕਈ ਕਾਲਜਸ ਹਨ ਜੋ ਸਟੂਡੈਂਟਸ ਨੇ ਦੱਸਿਆ ਕਿ ਉਹ ਕਲਾਸਿਸ ਲੱਗਦੀਆਂ ਹੀ ਨਹੀਂ ਹਨ, ਕਿ ਉਹ ਵਰਚੁਅਲ ਕਲਾਸਿਸ ਲਗਾ ਦਿੰਦੇ ਨੇ ਤੇ ਪ੍ਰੋਫੈਸਰ ਬੋਲਦਾ ਕਿ ਤੁਸੀਂ ਫਲਾਣੇ ਚੈਪਟਰਸ ਪੜ੍ਹ ਲਓ ਤੇ ਫਿਰ ਐਗਜ਼ਾਮ ਦੇ ਦਿਓ। ਤੇ ਬੱਚੇ ਆਪ ਪੜ੍ਹਦੇ ਹਨ, ਸਟਰਗਲ ਕਰਦੇ ਹਨ, ਪਰ ਕਈ ਬੱਚਿਆਂ ਨੂੰ ਤੇ ਇੰਗਲਿਸ਼ ਆਉਂਦੀ ਨਹੀਂ ਹੈ। ਇੱਥੇ ਆਈਲੈਟ ਟੈਸਟ ਦੇ ਦਿੰਦੇ ਹਨ ਮਗਰ ਉਹਨਾਂ ਨੂੰ ਨਕਲੀ ਪਾਸ ਕਰਾ ਕੇ ਉੱਥੇ ਭੇਜ ਦਿੰਦੇ ਹਨ। ਤੇ ਕਲਾਸ ਵਿੱਚ ਬੈਠੇ ਜਦੋਂ ਪ੍ਰੋਫੈਸਰ ਅਗਰ ਲੈਕਚਰ ਦੇ ਵੀ ਰਿਹਾ ਤੇ ਬੱਚਿਆਂ ਨੂੰ ਕੁਝ ਸਮਝ ਨਹੀਂ ਆਉਂਦਾ, ਇੱਕ ਸੈਂਟੈਂਸ ਇੰਗਲਿਸ਼ ਦਾ ਨਹੀਂ ਲਿਖ ਪਾਉਂਦੇ ਤੇ ਬੱਚੇ ਫੇਲ ਕਰ ਜਾਂਦੇ ਹਨ। ਤੇ ਫੇਲ ਕਰਦੇ ਹਨ, ਫਿਰ ਉਹ ਪ੍ਰੋਟੈਸਟ ਕਰਦੇ ਹਨ ਕਿ ਭਾਈ ਤੁਸੀਂ ਬੁਲਾ ਲਿੱਤਾ ਇੱਥੇ ਮਗਰ ਅਸੀਂ ਤੇ ਫੇਲ ਕਰ ਰਹੇ ਹਾਂ। ਪਰ ਪ੍ਰੋਫੈਸਰ ਇਹਨਾਂ ਨੂੰ ਲੋਕਾਂ ਨੂੰ, ਇਹ ਬੱਚਿਆਂ ਨੂੰ ਪਾਸ ਕਿਸ ਤਰ੍ਹਾਂ ਕਰਨ? ਉੱਥੇ।
ਕਾਲਜਸ ਵਿੱਚ ਐਕਸਪਲੋਇਟੇਸ਼ਨ ਬੜੀ ਹੁੰਦੀ ਹੈ ਸਟੂਡੈਂਟਸ ਦੀ। ਇਹ ਸਟੂਡੈਂਟਸ ਉਹਨਾਂ ਨੇ ਆ ਕੇ ਕੰਪਲੇਨ ਕੀਤਾ, ਕਾਫੀ ਸਟੂਡੈਂਟਸ ਸਨ, ਇੱਕ ਤੋਂ ਬਾਅਦ ਦੂਸਰਾ, ਦੂਸਰਾ, ਤੇ ਸਾਰਿਆਂ ਦੀ ਕਹਾਣੀਆਂ ਸੇਮ ਸਨ। ਦੱਸਦੇ ਸਨ ਕਿ ਫਲਾਣਾ ਕਾਲਜ ਹੈ, ਉੱਥੇ ਸਾਡੇ ਕੋਲ 7000 ਫੀਸ ਲੈ ਲਿੱਤੀ ਤੇ ਸਾਨੂੰ ਬੋਲਿਆ ਕਿ ਤੁਸੀਂ 10,000 ਬੈਂਕ ਵਿੱਚ ਪਾਓ ਪੈਸਾ ਤੇ ਆ ਜਾਓ, ਤੁਹਾਡੀ ਐਡਮਿਸ਼ਨ ਹੋ ਗਈ। ਤੇ ਕੁਝ ਇੱਕ ਮਹੀਨੇ ਬਾਅਦ ਜਦੋਂ ਕਲਾਸਿਸ ਚਾਲੂ ਹੁੰਦੀਆਂ ਤਾਂ ਬੋਲਦੇ ਕਿ ਤੁਹਾਨੂੰ $800 ਹੋਰ ਦੇਣਾ ਪਏਗਾ। ਤੇ ਸਟੂਡੈਂਟ ਬੋਲਦੇ, ਅਸੀਂ $800 ਕਿੱਧਰੋਂ ਲੈ ਕੇ ਆਈਏ? ਸਾਡੇ ਕੋਲ ਪੈਸੇ ਨਹੀਂ ਹੈ, ਜੋ ਪੈਸਾ ਅਸੀਂ ਬੈਂਕ 'ਚ ਰੱਖਿਆ ਉਹ ਵੀ ਲੋਨ ਵਿੱਚ, ਅਸੀਂ ਕਿੱਧਰੋਂ ਲੈ ਕੇ ਆਈਏ ਪੈਸੇ? ਉਹ ਬੋਲਦੇ, ਅਗਰ ਪੈਸਾ ਨਹੀਂ ਹੈ ਤਾਂ ਵਾਪਸ ਜਾਓ। ਮਗਰ ਉਹ ਪੈਸਾ ਜੋ ਉਹਨਾਂ 7000 ਫੀਸ ਦਿੱਤੀ ਹੋਈ ਹੈ, ਉਹ ਰਿਫੰਡੇਬਲ ਨਹੀਂ ਹੈ। ਓਕੇ, ਅਗਰ 10 ਦਿਨ ਦੇ ਅੰਦਰ ਬੱਚਾ ਬੋਲੇ ਕਿ ਮੈਨੂੰ ਰੀਫੰਡ ਚਾਹੀਦਾ ਤੇ ਮੈਂ ਵਾਪਸ ਜਾ ਰਹੀ ਹਾਂ, ਉਹ ਠੀਕ ਹੈ, ਉਹ ਰਿਫੰਡ ਹੋ ਜਾਏਗਾ, ਪਰ 10 ਦਿਨ ਤੋਂ ਬਾਅਦ ਉਹ ਰਿਫੰਡ ਨਹੀਂ ਕਰਦੇ, ਤਾਂ ਕਾਲਜ ਫਿਰ ਐਕਸਪਲੋਇਟ ਕਰਦੇ ਹਨ ਬੱਚਿਆਂ ਨੂੰ। ਤੋ ਮਹੀਨੇ ਬਾਅਦ ਜਦੋਂ ਕਲਾਸਿਸ ਚਾਲੂ ਹੋ ਜਾਂਦੀਆਂ ਨੇ, ਬੋਲਦੇ ਨੇ $800 ਹੋਰ ਦੇਣਾ ਪਏਗਾ। ਤੇ ਕੁਝ ਸਟੂਡੈਂਟਸ ਨੇ ਪੁੱਛਿਆ ਕਿ ਤੁਹਾਨੂੰ $800 ਕਿਉਂ ਚਾਹੀਦਾ? ਤੇ ਇੱਕ ਸਟੂਡੈਂਟ ਨੂੰ ਜਵਾਬ ਮਿਲਿਆ ਕਿ ਅਸੀਂ ਕੈਫੇਟੇਰੀਆ ਬਣਾਉਣਾ ਹੈ, ਇਸ ਕਰਕੇ ਸਾਨੂੰ $800 ਤੁਹਾਡੇ ਕੋਲ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਕੋਲ ਲੈਣਾ। ਦੂਸਰੀ ਸਟੂਡੈਂਟ ਨੇ ਪੁੱਛਿਆ ਕਿ ਪੈਸਾ ਕਿਉਂ ਲੈ ਰਹੇ ਹੋ? ਤਾਂ ਬੋਲਦੇ ਜੀ ਅਸੀਂ ਇੱਕ ਨਵਾਂ ਫਲੋਰ ਬਣਾ ਰਹੇ ਹਾਂ ਕਿ ਸਾਡਾ ਕਾਲਜ ਐਕਸਪੈਂਡ ਕਰ ਰਿਹਾ। ਤੀਸਰੀ ਸਟੂਡੈਂਟ ਬੋਲਦੀ ਕਿ ਜਦੋਂ ਮੈਂ ਪੁੱਛਿਆ ਤਾਂ ਉਹ ਬੋਲਦੇ ਕਿ ਸਾਡੀ ਇੰਸ਼ੋਰੈਂਸ ਹੈ, ਉਹ ਵੱਧ ਗਈ ਹੈ। ਫਿਰ ਅਸੀਂ ਇੱਕ ਆਰਗੇਨਾਈਜੇਸ਼ਨ ਨੂੰ ਫੋਨ ਕੀਤਾ, ਜਿਸ ਤਰ੍ਹਾਂ ਸਤਨਾਮ ਜੀ ਕੰਮ ਕਰਦੇ ਹਨ, ਉਸ ਤਰ੍ਹਾਂ ਉੱਥੇ ਹੋਰ ਵੀ ਆਰਗੇਨਾਈਜੇਸ਼ਨ ਹੈ ਜਿੱਥੇ ਲੋਕ ਨਿਊ ਕਮਰਸ ਡਿਸਟ੍ਰੈਸ ਵਿੱਚ ਚਲੇ ਜਾਣ, ਜਿਨ੍ਹਾਂ ਨਾਲ ਐਕਸਪਲੋਇਟੇਸ਼ਨ ਹੁੰਦੀ ਹੈ, ਤੇ ਉਹਨਾਂ ਨੂੰ ਅਸੀਂ ਰਿਪੋਰਟ ਕਰ ਦਿੰਦੇ ਹਾਂ, ਤਾਂ ਕਿ ਫਿਰ ਉਹ ਬੱਚਿਆਂ ਨੂੰ ਬਿਠਾ ਕੇ ਅਸੀਂ ਮੀਟਿੰਗਸ ਕੀਤੀਆਂ, ਚਿੱਠੀ ਲਿਖਵਾਈਆਂ, ਤਾਂ ਕਿ ਇਹ ਗਵਰਨਮੈਂਟ ਨੂੰ ਚਿੱਠੀਆਂ ਜਾਣ, ਤਾਂ ਕਿ ਗਵਰਨਮੈਂਟ ਨੂੰ ਪਤਾ ਚੱਲੇ ਕਿ ਕਾਲਜਸ ਐਕਸਪਲੋਇਟ ਕਰ ਰਹੇ ਹਨ। ਹੁਣ ਗਵਰਨਮੈਂਟ ਨੂੰ ਪਤਾ ਚੱਲ ਗਿਆ। ਓਕੇ, ਸੋ ਸਟੂਡੈਂਟਸ ਕਲੈਕਟਿਵਲੀ ਬੈਠ ਕੇ ਉਹਨਾਂ ਨੇ ਚਿੱਠੀ ਲਿਖੀ ਕਿ ਸਾਡੇ ਨਾਲ ਜਿਹੜੇ ਪ੍ਰਾਈਵੇਟ ਕਾਲਜਸ ਹਨ, ਉਸ ਤਰ੍ਹਾਂ ਐਕਸਪਲੋਇਟ ਕਰ ਰਹੇ ਹਨ। ਤਾਂ ਸਿਰਫ 800 ਨਹੀਂ, ਬਾਅਦ ਵਿੱਚ ਫਿਰ $200 ਹੋਰ ਮੰਗਦੇ ਹਨ। ਸੋ ਬੱਚਿਆਂ ਲਈ ਇੱਕ ਇੱਕ ਡਾਲਰ ਬੜਾ ਕੀਮਤੀ ਹੁੰਦਾ ਹੈ, ਕਿਉਂਕਿ ਬੱਚਿਆਂ ਕੋਲ ਹਾਲੀ ਬੱਚੇ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਉਹ ਮਿਹਨਤ ਕਰ ਰਹੇ ਹਨ, ਤੇ ਉਹਨਾਂ ਕੋਲ ਤੁਸੀਂ ਪੈਸੇ ਲੁੱਟ ਰਹੇ ਹੋ, ਇਹ ਤੇ ਬੜੀ ਗਲਤ ਗੱਲ ਹੈ।